ਆ ਆ ਗਿਆ ਮਿੱਤਰੋ ਪੰਜਾਬ ਦਾ, ਜੇ ਲੋਕ ਮੱਥੇ ਨੂੰ ਮਿੱਟੀ ਚੱਕ ਕੇ ਲਿਆਉਂਦੇ ਆ ਤੇ ਉਹ ਬਾਈ ਜੀ ਵਿਰਕ ਸਾਹਿਬ, ਇੰਸਪੈਕਟਰ ਸਾਹਿਬ, ਇਹ ਬੱਚਾ ਚੱਲਿਆ ਜਿਹਨੇ ਹੁਣ ਤੱਕ ਪਤਾ ਨਹੀਂ ਕਿੰਨੇ ਮੋਟਰਸਾਈਕਲ ਜਿੱਤ ਤੇ, ਕਿੰਨੇ ਨਗਦ ਇਨਾਮ ਵਿੱਚ ਤੇ। ਕੁਲਬੀਰ ਮਾਨਕ, ਸੰਦੀਪ ਬਹਿਲਪੁਰ, ਤਾਰਾ ਦੌਧਰ, ਇਹ ਉਹ ਬੱਚਾ ਕਾਲਾ ਚੱਲਿਆ ਮਿੱਤਰੋ ਜਿਹਨੇ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਜਿੱਤਿਆ, ਮੱਝ, ਬੁਲਟ ਤੇ ਨਗਦ ਇਨਾਮ। ਕਿਹੜੇ ਮੇਲੇ ਦੀ ਗੱਲ ਕਰੀਏ ਜਿੱਥੇ ਇਸ ਜੁੱਟ ਨੇ ਆਪਣਾ ਤਹਿਲਕਾ ਨਹੀਂ ਮਚਾਇਆ। ਤੇ ਅੱਜ ਪਤਾ ਲੱਗੂਗਾ ਬਈ ਕਿੱਥੇ ਕਹਾਣੀ ਜੁੜਦੀ ਆ। ਤੇ ਨਾਲ ਹੀ ਦੀਪੇ ਹੋਣੀ, ਬਹਾਦਰ ਹੋਣੀ ਨੇ, ਸੁੱਖੇ ਨਾਗਰੇ ਨੇ। ਤੇ ਹਜੇ ਮਿੱਤਰੋ ਗੱਲ ਫਸੀ ਹੋਈ ਆ ਖੇਡ। ਬਾਈ ਅਵਤਾਰ ਜੀ, ਭਰੌਲੀ ਸਾਹਿਬ ਕਿੱਧਰ ਚਲੇ ਗਏ? ਬਹੁਤ ਧੰਨਵਾਦ ਭਾਈ, ਮੇਰੀਆਂ ਭੈਣਾਂ ਸਕਰੀਨਾਂ ਲਾਈ ਬੈਠੀਆਂ ਨੇ, ਬਹੁਤ ਧੰਨਵਾਦ। ਆ ਗਈ ਬਾਈ। ਨਹੀਂ ਨਹੀਂ, ਇਕੱਠੇ ਹੀ ਵੰਡ ਕੇ ਦੇਣੇ ਆ ਜੀ, ਪਹਿਲਾਂ ਗੱਲ ਹੋ ਗਈ। ਨਹੀਂ ਕੋਈ ਨਾ, ਉਹ ਕਰ ਦਾਂਗੇ ਸੈੱਟ। ਅਪ ਲੋ ਭਾਈ, ਉਹੀ ਗੱਲ ਹੋ ਗਈ ਫੇਰ, ਚੌਵੀ ਸੈਂਤੀ ਲੱਗ ਗਿਆ। ਦੇਖੀ ਬਈ, ਦੋਨੇ ਘੜੀਆਂ ਤੇ ਇੱਕੋ ਜਿੰਨਾ ਸਮਾਂ ਲੱਗਿਆ। ਛੋਟੇ ਵੀਰ ਮਾਰੀ ਦੋਨਾਂ ਤੇ ਇੱਕੋ ਜਿੰਨਾ ਸਮਾਂ, ਚੌਵੀ ਸੈਂਤੀ। ਬਾਈ ਜੀ ਮਾਰਿਓ, ਦੇਖਿਓ ਦੋਨੇ ਘੜੀਆਂ ਤੇ ਚੌਵੀ ਸੈਂਤੀ। ਇਹ ਆ ਮਿੱਤਰੋ ਨਜ਼ਾਰਾ, ਇਹ ਆ ਕੁਲਬੀਰ ਮਾਨਕਾ ਬਾਬਾ, ਸੰਦੀਪ ਬਹਿਲਪੁਰ ਕੈਨੇਡਾ, ਤਾਰਾ ਦੌਧਰ ਜਿਹੜਾ ਉੱਪਰਲੇ ਪਾਸੇ ਭੱਜਿਆ, ਅੰਦਰਲੇ ਪਾਸੇ ਲਾਲੀ ਕੈਨੇਡਾ, ਠੁੱਲੀ ਧੌਲ ਮਾਜਰਾ। ਇਹ ਧੌਲ ਮਾਜਰਾ ਸੀ ਮਿੱਤਰੋ, ਕੁੰਡੀਆਂ ਦੇ ਸਿੰਗ ਫਸ ਗਏ, ਜਿਹਨੂੰ ਦੰਗਲ ਦੀ ਕੁਰਸੀ ਕਹੀਏ ਨਾ, ਉਹ ਕਹਾਣੀ ਹੋ ਗਈ ਆ। ਅੱਜ ਇਹ ਖੇਡ 'ਚ ਉਹ ਕਹਾਣੀ ਹੋ ਗਈ ਆ ਜਿਹਨੂੰ ਤੁਸੀਂ ਲੋਚਦੇ ਸੀ, ਅੱਜ ਪਟਾਕੇ ਪੈਣਗੇ, ਉਹ ਗੱਲ ਵੱਖਰੀ ਬਣੀ ਹੋਈ ਆ। ਤੇ ਆਹ ਸ਼ਿਫਟ ਤੇ ਕਿੰਨੇ ਪੈਸੇ ਹੋ ਗਏ? ਦਸ ਆਈਟਮ ਹਜੇ ਮੈਂ ਪੰਦਰਾਂ ਕੁ ਮਿੰਟ ਰੋਕ ਕੇ ਕਰਾਉਣੀ ਆ ਬਾਪੂ, ਰੁਕ ਜਾ। ਜੇ ਮਾੜਾ ਮੋਟਾ ਬੱਖੀ ਬੁੱਖੀ ਨੂੰ, ਪਕੌੜੇ ਪਕਾੜੇ ਨੂੰ ਕਿਸੇ ਪਾਸੇ ਹਿਲਾਉਣਾ, ਉਹ ਹਿਲਾ ਲਾ। ਮਾ ਕੋਈ ਨਾ ਕੋਈ ਨਾ, ਖਾਏ ਆਉਣੇ ਸੀ ਫਿਰ। ਹੁਣ ਇੱਧਰ ਹੋ ਜਾ, ਕੋਈ ਉਧਰੋਂ ਨਾ ਪਕੌੜਾ ਹਿੱਲ ਜਵੇ। ਆ ਗਈ ਬਈ।
ਅੱਪ ਬਾਈ ਸੈਕਿੰਡ ਸੱਠ ਪੁਆਇੰਟ ਲੱਗ ਗਿਆ ਬਈ ਸਮਾਂ ਮਾਰੀ ਦਾ ਛੋਟੇ ਵੀਰ ਸਮਾਂ ਬਾਈ ਸੈਕਿੰਡ ਸੱਠ ਪੁਆਇੰਟ। ਇਹ ਆ ਵੀਰੋ ਠੁੱਲੀ ਠੁੱਲੀ ਧੌਲ ਮਾਜਰਾ, ਲਾਲੀ ਧੌਲ ਮਾਜਰਾ ਤੇ ਉੱਪਰਲੇ ਪਾਸੇ ਸਰਦਾਰ ਗਿਆਨ ਸਿੰਘ ਜੀ। ਢਾਲੇ ਬੰਦੇ ਕਈ ਸੰਭੋ ਸੰਭੋ ਬਾਈ ਜੀ ਭੱਜ ਕੇ, ਤੜਕੂ ਸੰਭੋ ਭੱਜ ਕੇ, ਠੁੱਲੀ ਭੱਜ ਕੇ ਗਾਹ ਨਾ ਕੇ ਬੋਲਦਾ। ਬਹੁਤ ਧੰਨਵਾਦ ਮਿੱਤਰੋ, ਵੱਡਾ ਨਾਂ ਆ ਜਿੱਥੇ ਗਿਆਨ ਸਿੰਘ ਜੀ ਮਾਨਕਾ ਕਿੱਥੇ ਖੇਡ ਖੜਕਦੀ ਆ ਮਿੱਤਰੋ। ਕਹਿੰਦੇ ਬੂਰੀ ਹੋਵੇ ਮੱਝ ਦਾ ਚਾਟੀ ਛਣਕਦੀ, ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ, ਬੈਲਾਂ ਦੀ ਇੱਕ ਜੁੱਤੇ ਕੋੜੀ ਕਣਕ ਦੀ। ਅੱਜ ਉਹ ਬੈਲ ਮਿੱਤਰੋ ਪੰਜਾਬ ਦੇ
ਹਰੇ ਬਲਦ ਜਿਹੜੇ ਉਹ ਡਰ ਵੀ ਸਕਦੇ ਆ, ਇਸ ਲਈ ਬੇਨਤੀ ਹੈ ਭਰਾਵਾਂ ਨੂੰ ਕਿ ਆਪਾਂ ਪਿੱਛੇ ਹਟ ਕੇ ਬੈਠੀਏ ਪਲੀਜ਼।
ਆ ਗਈ ਬਾਈ, ਹੋ ਜਾ ਬਾਈ ਜੀ ਥੋੜਾ ਪਿੱਛੇ ਹੋ ਛੋਟੇ ਵੀਰ। ਅਪ ਸਤਾਰਾਂ ਸੈਕਿੰਡ ਅਠਾਸੀ ਪੁਆਇੰਟ ਆ ਜੀ, ਸਤਾਰਾਂ ਅਠਾਸੀ। ਇਹ ਕਾਲਾ ਭੱਜਿਆ ਬਾਈ ਜੀ ਕੁਲਵੀਰ ਮਾਨਕਾ ਦਬਾਬਾ, ਸੰਦੀਪ ਬਹਿਲਪੁਰ ਕੈਨੇਡਾ, ਤਾਰਾ ਦੌਧਰ ਜਿਹੜਾ ਉੱਤਰਲੇ ਪਾਸੇ ਭੱਜਿਆ ਤੇ ਅੰਦਰਲੇ ਪਾਸੇ ਮਿੱਤਰੋ ਪਿੰਡ ਆ ਧੌਲ ਮਾਜਰਾ ਠੂਲੀ ਦਾ। ਬਹੁਤ ਧੰਨਵਾਦ, ਵੱਡਾ ਸਤਿਕਾਰ ਆ ਵੀਰੋ। ਸਤਾਰਾਂ ਸੈਕਿੰਡ ਅਠਾਸੀ ਪੁਆਇੰਟ ਦਾ ਇਹਦਾ ਸਮਾਂ ਲੱਗਿਆ।
ਐਮਪੀ।
ਅੰਦਰ ਜੂਸ ਆਪਾਂ ਮੋਹਣੀ ਖੜੇ ਆ, ਲਾਲ ਹੋ ਗਏ ਸੀਗੇ ਡੇਢ ਮਹੀਨਾ ਰਹਿ ਕੇ ਉੱਥੇ। ਆ ਗਈ ਬਈ, ਰੋਜ਼ ਦੇ ਸੱਠ ਕਿਲੋ ਕਿੰਨੂ ਲੱਗ ਜਾਂਦੀ ਸੀ, ਚਕੁੰਦਰ ਲੱਗ ਜਾਂਦੀ ਸੀ, ਵਿੱਚ ਕੀਵੀ ਵੀ ਪਾ ਲੈਂਦੇ ਸੀਗੇ।
ਆਉਂਦਾ ਮਨੀ ਲੈ ਕੇ ਉੱਬੇ ਉੱਬੇ ਚੱਲੂ। ਵਿੱਕੀ ਵੀ ਕੇ ਦੁੱਧ ਪਾ ਕੇ ਟਾਈਮ ਨਾਲ ਆ ਜਾਂਦੇ। ਹਾਂ ਹਾਂ, ਵਿੱਕੀ ਜੂਸ ਪੀਣ ਸਾਰੇ ਆ ਜਾਂਦੇ ਸੀ। ਕੱਢੋ ਗਲਾਸ ਮੇਰੇ।
ਅਪ ਲੋ ਭਾਈ, ਬਹੁਤਾ ਹੀ ਗੁੱਸਾ ਜਿਹਾ ਕਰ ਗਈ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਦਰਵਾਜ਼ਾ ਫਾਟਕ ਕੋਟਕਪੂਰੇ ਦਾ। ਉਨੱਤੀ ਸੈਕਿੰਡ ਪੱਚੀ ਪੁਆਇੰਟ ਲੱਗ ਗਿਆ ਵੀ ਸਮਾਂ, ਉਨੱਤੀ ਸੈਕਿੰਡ ਪੱਚੀ ਪੁਆਇੰਟ ਲੱਗ ਗਿਆ ਸਮਾਂ। ਇਹ ਆ ਵੀਰੋ ਕੁਲਵੀਰ ਮਾਨਕਾ ਦਬਾਬਾ, ਸੰਦੀਪ ਬਹਿਲਪੁਰ ਕੈਨੇਡਾ, ਤਾਰਾ ਦੌਧਰ ਤੇ ਸੋਨੀ ਵਿਛੌੜੀ ਦਾ ਘਰ ਦਾ ਜੁੱਟ ਭੱਜ ਗਿਆ ਬਈ।